ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਤੁਹਾਨੂੰ ਇੱਕ ਵੱਡੀ ਖਬਰ ਸੁਣਾਉਣੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਭਾਬੀ, ਯਾਨੀ ਕਿ ਹਰਪ੍ਰੀਤ ਸਿੰਘ ਦੀ ਪਤਨੀ, ਧਰਮ ਪਤਨੀ, ਹੁਣ ਮੀਡੀਆ ਦੇ ਸਾਹਮਣੇ ਆ ਚੁੱਕੀ ਆ ਤੇ ਉਹਨਾਂ ਨੇ ਜਿਹੜੇ ਲੋਕ ਭਾਈ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੇ ਭੌਂਕਦੇ ਸੀ, ਉਹਨਾਂ ਦਾ ਮੂੰਹ ਬੰਦ ਕੀਤਾ ਗਾ। ਤੁਹਾਨੂੰ ਇਸ ਵੇਲੇ ਦੀ ਵੱਡੀ ਖਬਰ ਇਹ ਦਿੰਨੇ ਆ ਕਿ ਭਾਈ ਹਰਪ੍ਰੀਤ ਸਿੰਘ, ਜਿਸ ਨੂੰ ਚਾਰ ਗ੍ਰਾਮ ਨਸ਼ੇ ਦੇ ਵਿੱਚ ਕਹਿੰਦੇ ਆ ਵੀ ਗ੍ਰਿਫਤਾਰ ਕੀਤਾ ਗਾ, ਹੁਣ ਉਹਨਾਂ ਦੀ ਪਤਨੀ ਨੇ ਵੱਡੇ ਖੁਲਾਸੇ ਕਰ ਦਿੱਤੇ ਨੇ। ਉਹਨਾਂ ਦੀ ਪਤਨੀ ਨੇ ਜਿਹੜੇ ਕਹਿੰਦੇ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਭਾਬੀ ਆ ਹਰਪ੍ਰੀਤ ਸਿੰਘ, ਉਹਨੂੰ ਕੁੱਟਦਾ ਸੀ, ਮਾਰਦਾ ਸੀ, ਉਹ ਪੇਕੇ ਗਈ ਹੋਈ ਆ, ਘਰੋਂ ਕੱਢੀ ਹੋਈ ਆ, ਉਹਨੇ ਆ ਕੇ ਮੀਡੀਆ ਦੇ ਵਿੱਚ ਹੁਣ ਖੁਲਾਸੇ ਕਰ ਦਿੱਤੇ ਸੀ। ਕਹਿੰਦੀ ਕੁੱਤਿਆਂ ਦਾ ਕੰਮ ਹੁੰਦਾ ਭੌਂਕਣਾ, ਉਹ ਉਹਨਾਂ ਨੇ ਭੌਂਕਣੋਂ ਨਹੀਂ ਹਟਣਾ। ਕਹਿੰਦੀ ਭਾਈ ਅਮ੍ਰਿਤਪਾਲ ਸਿੰਘ ਦੀ ਜਿਸ ਤਰ੍ਹਾਂ ਕਿਰਦਾਰ ਕੁਸ਼ੀ ਕੀਤੀ ਗਈ ਆ, ਉਸ ਤਰ੍ਹਾਂ ਭਾਈ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਆ। ਉਹਨਾਂ ਨੇ ਕਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਅਸੀਂ ਨਾਲ ਹੀ ਰਹਿੰਦੇ ਸੀ, ਇਕੱਠੀ ਸਾਡੀ ਫੈਮਿਲੀ ਸੀ। ਕਹਿੰਦੀ ਲੋਕਾਂ ਵੱਲੋਂ ਜਿਹੜਾ ਇਹ ਬਣਾਇਆ ਗਿਆ ਇੱਕ ਕਿ ਉਹਨਾਂ ਦੀ ਜਿਹੜੀ ਪਤਨੀ ਆ ਉਹ ਪੇਕੇ ਗਈ ਹੋਈ ਸੀ ਜਾਂ ਉਹਨੇ ਕੁੱਟਮਾਰ ਕੀਤੀ ਸੀ, ਉਹ ਕਹਿੰਦੀ ਇਹਦੇ ਵਿੱਚ ਰੱਤੀ ਵੀ ਜਿਹੜਾ ਸੱਚ ਨਹੀਂ। ਕਹਿੰਦੀ ਐਵੇਂ ਲੋਕ ਨੇ ਜਿਹੜੇ ਸਿੱਖ ਕੌਮ ਦੇ ਖਿਲਾਫ ਹਮੇਸ਼ਾ ਭੌਂਕਦੇ ਰਹਿੰਦੇ ਨੇ, ਉਹਨਾਂ ਨੇ ਹਮੇਸ਼ਾ ਭੌਂਕਣਾ ਗਾ। ਅਸੀਂ ਕਿਸੇ ਨੂੰ ਸਰਟੀਫਿਕੇਟ ਦੇਣ ਦੇ ਮੰਨ ਲਓ ਸਰਟੀਫਿਕੇਟ ਨਹੀਂ ਦੇ ਰਹੇ ਅਸੀਂ ਅਸੀਂ ਕਹਿੰਦੇ ਉਹਨਾਂ ਲੋਕਾਂ ਦੀ ਪਰਵਾਹ ਵੀ ਨਹੀਂ ਕਰਦੇ, ਕਿਉਂਕਿ ਬਹੁਤੇ ਲੋਕ ਸਾਡੇ ਨਾਲ, ਵੱਧ ਤੋਂ ਵੱਧ ਲੋਕ ਜਿਹੜੇ ਨੇ ਸਾਡੇ ਪਰਿਵਾਰ ਦੇ ਨਾਲ ਜੁੜੇ ਨੇ, ਉਹਨਾਂ ਨੂੰ ਸਾਰਾ ਪਤਾ ਗਾ। ਕਹਿੰਦੇ ਹੁਣ ਜਿਹੜੇ ਬੈਠੇ ਨੇ ਫੇਸਬੁੱਕੀ ਵਿਦਵਾਨ ਜਾਂ ਯੂਟਿਊਬਾਂ ਤੇ ਬੈਠੇ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੇ ਲਗਾਤਾਰ ਬਕਵਾਸ ਕਰ ਰਹੇ ਨੇ, ਲਗਾਤਾਰ ਭੌਂਕ ਰਹੇ ਨੇ ਕਈ ਦਿਨਾਂ ਤੋਂ, ਜਿਸ ਦਿਨਾਂ ਤੇ ਹਰਪ੍ਰੀਤ ਸਿੰਘ ਨੂੰ ਜਿਹੜਾ ਕੇਸ ਦੇ ਅੰਦਰ ਕੀਤਾ ਹੋਇਆਗਾ, ਉਹਨਾਂ ਦੇ ਧਰਮ ਪਤਨੀ ਨੇ ਕਿਹਾ ਕਿ ਮੈਂ ਪਿਛਲੇ ਜਿਹੜਾ ਲੰਘਿਆ ਸੋਮਵਾਰ ਆ ਉਸ ਨੂੰ ਉਹਨਾਂ ਦੀ ਮੁਲਾਕਾਤ ਵੀ ਕੀਤੀ ਆ ਤੇ ਉਹਨਾਂ ਨੇ ਇੱਕ ਜਿਹੜੀ ਪਟੀਸ਼ਨ ਵੀ ਹਾਈ ਕੋਰਟ ਦੇ ਵਿੱਚ ਪਾਈ ਆ, ਇਸ ਨੂੰ ਲੈ ਕੇ ਵੀ ਉਹਨਾਂ ਨੇ ਵੱਡੇ ਖੁਲਾਸੇ ਕਰ ਦਿੱਤੇ ਨੇ। ਹੁਣ ਮੈਂ ਇੱਥੇ ਦੱਸਣਾ ਚਾਹਣਾ, ਜਿਹੜੇ ਕਹਿੰਦੇ ਸੀ ਕਿ ਭਾਈ ਹਰਪ੍ਰੀਤ ਸਿੰਘ ਦੀ ਪਤਨੀ ਇੱਥੋਂ ਛੱਡੀ ਹੋਈ ਆ ਜੀ, ਉਹ ਪੇਕੇ ਘਰੇ ਬੈਠੀ ਆ, ਇਸ ਤਰ੍ਹਾਂ ਵਾਹ ਬੜਾ ਇਹਨਾਂ ਨੇ ਪਿੱਟਿਆ, ਬੜਾ ਰੌਲਾ ਪਾਇਆ, ਜਿੰਨਾ ਇਹਨਾਂ ਤੋਂ ਗੰਦ ਬਕਿਆ ਗਿਆ, ਇਹਨਾਂ ਲੋਕਾਂ ਤੋਂ ਬਕਿਆ, ਜਿਨ੍ਹਾਂ ਨੇ ਇਹਨਾਂ ਲੋਕਾਂ ਨੇ ਤੂੰ ਤਾਂ ਲਾਉਣੀਆਂ ਸ਼ੁਰੂ ਕੀਤੀਆਂ, ਪੂਰੀਆਂ ਤੂੰ ਲਾਈਆਂ ਨੇ, ਪੂਰੀ ਕਿਰਦਾਰ ਕੁਸ਼ੀ ਕੀਤੀ ਆ। ਸਿਰਫ ਆਪਣੇ ਵਿਊਆਂ ਦੀ ਖਾਤਰ ਇਹਨਾਂ ਨੇ ਜ਼ਹਿਰ ਉਗਲਿਆ ਗਾ। ਭਾਈ ਅਮ੍ਰਿਤਪਾਲ ਸਿੰਘ ਦੀ ਜਿਸ ਤਰ੍ਹਾਂ ਕਿਰਦਾਰ ਕੁਸ਼ੀ ਕੀਤੀ ਗਈ ਸੀ ਮੀਡੀਆ ਦੇ ਵਿੱਚ, ਉਸ ਤਰ੍ਹਾਂ ਇਹਨਾਂ ਲੋਕਾਂ ਨੇ ਜਿਹੜੇ ਆਪੋ ਬਣੇ ਪੱਤਰਕਾਰ ਨੇ, ਜਿਨ੍ਹਾਂ ਨੂੰ ਪਤਾ ਨਹੀਂ ਸੁਤਾ ਨਹੀਂ, ਐਵੇਂ ਭਕਾਈ ਮਾਰ ਦੇਣੀ ਆ, ਇੱਥੇ ਵੱਡੇ ਵੱਡੇ ਗਿਆਨਾਂ ਸੌ ਬਣੇ ਬੈਠੇ ਨੇ, ਕੋਈ ਉੱਧਰ ਬੈਠਾਗਾ, ਕੋਈ ਉੱਧਰ ਬੈਠਾਗਾ, ਐਵੇਂ ਭੌਂਕੀ ਜਾਂਦੇ ਆ ਕੁੱਤਿਆਂ ਵਾਂਗੂ ਸਾਰਾ ਦਿਨ। ਤੇ ਜਿਨ੍ਹਾਂ ਨੇ ਜਿਹੜਾ ਬੜੇ ਇਲਜ਼ਾਮ ਲਾਏ ਨੇ, ਕਹਿੰਦੇ ਜੀ ਇੱਥੇ ਸੰਧੂਰ ਸੂਰੀ ਦਾ ਜਿਹੜਾ ਪੁੱਤ ਫੜੇ ਨੇ ਦੋ, ਆਖੇ ਜੀ ਉਹ ਵੀ ਪੁਲਿਸ ਨੇ ਜਾਣ ਕੇ ਫੜੇ ਨੇ। ਆਖੇ ਜੀ ਸੰਦੀਪ ਸੰਨੀ ਆ ਜਿਹੜਾ, ਆਖੇ ਉਹਨੂੰ ਗਵਾਹੀ ਮੁਕਰਾਉਣ ਦੇ ਵਾਸਤੇ ਫੜੇ ਨੇ। ਬੜਾ ਦੇਖੋ ਇਹਨਾਂ ਦੇ ਲੋਕਾਂ ਦੇ ਖਿਲਾਫ ਅੰਦਰ ਜਿਹੜਾ ਜ਼ਹਿਰ ਭਰਿਆ ਸਿੱਖਾਂ ਦੇ ਲਈ ਬੋਲਣ ਵਾਸਤੇ ਕਿ ਸਾਡੇ ਵਿਊ ਵੱਧ ਜਾਣ, ਕੋਈ ਸੰਤ ਭਿੰਡਰਾਂ ਵਾਲੇ ਦੇ ਖਿਲਾਫ ਬੋਲੀ ਜਾਂਦਾ ਆਪਣੇ ਵਿਊ ਵਧਾਉਣ ਦੀ ਖਾਤਰ, ਤੁਹਾਡਾ ਬੇੜਾ ਗਰਕ ਹੋਊਗਾ। ਤੁਸੀਂ ਇਹ ਤੁਸੀਂ ਇੱਕ ਦਿਨ ਜਿਹੜੀ ਇਹ ਗੱਲ ਯਾਦ ਰੱਖ ਲਿਓ, ਤੁਹਾਨੂੰ ਤੁਹਾਡੇ ਪੁੱਤਾਂ ਨੇ ਨਹੀਂ ਪਛਾਣਨਾ। ਤੁਹਾਡੀ ਹਾਲਤ ਜਿਹੜੀ ਕੁੱਤੇ ਤੋਂ ਵੀ ਵੱਧ ਹੋ ਕੇ ਤੁਸੀਂ ਮੌਤ ਮਰੋਗੇ। ਅੱਜ ਦੀ ਗੱਲ ਤੁਸੀਂ ਇਹ ਵੀਡੀਓ ਮੇਰੀ ਸਾਂਭ ਕੇ ਰੱਖ ਲਓ, ਤੁਹਾਡੇ ਨਾਲ ਉਹ ਕੁਛ ਹੋਣਾਗਾ। ਕਹਿੰਦੇ ਹੁੰਦੇ ਨਾ, ਜਾਂਦੇ ਤੁਹਾਡੇ ਮੂੰਹ ਵਿੱਚ ਪਾਣੀ ਨਹੀਂ ਪਾਉਣਾ ਕਿਸੇ ਨੇ, ਨਸੀਬ ਨਹੀਂ ਹੋਣਾ ਤੁਹਾਡੇ। ਕੀੜੇ ਚੱਲਣਗੇ ਕੀੜੇ ਤੁਹਾਡੇ, ਠੁੱਡਾਂ ਮਾਰ ਕੇ ਲੰਘਣਗੇ ਲੋਕ, ਕਿੰਨਾ ਮਰਜ਼ੀ ਬਕਵਾਸ ਕਰ ਲਓ। ਕਹਿੰਦੇ ਹੁੰਦੇ ਨਾ, ਚੰਦ ਉੱਤੇ ਥੁੱਕਣਾ ਤਾਂ ਮੁੜ ਕੇ ਆਪਦੇ ਮੂੰਹ ਤੇ ਪੈਂਦਾਗਾ। ਉਹ ਗੱਲ ਹੋਣੀ ਆ ਤੁਹਾਡੇ ਨਾਲ। ਆਪਣੇ ਵਿਊਆਂ ਦੀ ਖਾਤਰ ਕਿਸੇ ਦੀ ਕਿਰਦਾਰ ਕੁਸ਼ੀ ਕਰਨੀ, ਕਿਸੇ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਦਖਲ ਅੰਦਾਜ਼ੀ ਕਰਨੀ, ਕਿਸੇ ਨੂੰ ਬੁਰਾ ਭਲਾ, ਇੱਥੋਂ ਤੱਕ ਕਿ ਉਹ ਜਿਹੜਾ ਪਰਿਵਾਰ ਆ ਸਾਰਾ ਅੰਮ੍ਰਿਤਧਾਰੀ ਪਰਿਵਾਰ ਆ, ਤੇ ਜਿਨ੍ਹਾਂ ਨੇ ਕੌਮ ਦੇ ਲਈ ਆਪਣਾ ਸੰਘਰਸ਼ ਵਿੱਢਿਆ, ਜਿਨ੍ਹਾਂ ਨੇ ਕੌਮ ਦੇ ਲਈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੇ ਚਾਰ ਲੱਖ ਲੋਕਾਂ ਨੇ ਐਵੇਂ ਨਹੀਂ ਜਿਤਾਤਾ, ਐਵੇਂ ਨਹੀਂ ਵੋਟਾਂ ਪਾ ਦਿੱਤੀਆਂ, ਤੇ ਤੁਸੀਂ ਦੋ ਟੋਟਰੂ ਜਿਹੜੇ ਐਵੇਂ ਭੌਂਕਣ ਤੇ ਤੁਰੇ ਹੋਏ ਹੋ। ਦੋ ਚਾਰ ਉੱਧਰ ਬੈਠੇ ਆ, ਦੋ ਚਾਰ ਉੱਧਰ ਬੈਠੇ ਆ। ਇਹਨਾਂ ਮਸੰਦਾਂ ਨੇ ਇੱਕ ਕੰਮ ਹੀ ਫੜ ਲਿਆ ਕਿ ਸਾਰਾ ਦਿਨ ਭੌਂਕਣੀ ਅਸੀਂ। ਅੰਮ੍ਰਿਤਪਾਲ ਹੋ ਗਿਆ, ਜੇ ਉਹਦਾ ਭਾਈ ਹੋ ਗਿਆ, ਜੇ ਕੋਈ ਹੋਰ ਸਿੱਖ ਹੋ ਗਿਆ ਜਾਂ ਨਿਹੰਗ ਸਿੰਘ ਹੋ ਗਏ, ਉਹਨਾਂ ਖਿਲਾਫ ਇਹਨਾਂ ਲੋਕਾਂ ਦਾ ਬਸ ਸਿਰਫ ਹੈਗਾ ਗਾ ਭੌਂਕਣਾ। ਤੇ ਹੁਣ ਜਿਹੜੇ ਇਹ ਲੋਕ ਨੇ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਤੁਹਾਡਾ ਹਾਲ ਹੋਣਾਗਾ ਬੁਰਾ, ਕਿਉਂਕਿ ਤੁਹਾਡੀ ਜਿਹੜੀ ਮੱਤ ਆ ਉਹ ਗਈ ਮਾਰੀ, ਤੁਹਾਡੀ ਜਿਹੜੀ ਅਣਖ ਆ ਉਹ ਗਈ ਮਾਰੀ, ਤੁਹਾਡੇ ਅੰਦਰ ਅਣਖ ਆਬਰੂ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ। ਇਸ ਕਰਕੇ ਤੁਸੀਂ ਇੱਥੇ ਲਾਸ਼ਾਂ ਤਾਂ ਤੁਰੀਆਂ ਫਿਰਦੀਆਂ ਰਹੋਗੇ ਜਿਉਂਦੀਆਂ, ਪਰ ਤੁਹਾਡਾ ਜਿਹੜਾ ਕਿਰਦਾਰ ਆ ਨਾ ਉਹ ਖਤਮ ਹੋ ਚੁੱਕਿਆ ਹੈਗਾ। ਕਹਿੰਦੇ ਹੁੰਦੇ ਆ ਨਾ, ਬੰਦੇ ਦੀ ਬੋਲੀ ਤੋਂ ਪਤਾ ਲੱਗਦਾ, ਜਦੋਂ ਬੰਦਾ ਬੋਲਦਾ ਉਹਦੇ ਮੂੰਹ ਤੋਂ ਪਤਾ ਲੱਗਦਾ, ਉਹਦੇ ਲਫ਼ਜ਼ਾਂ ਤੋਂ ਪਤਾ ਲੱਗਦਾ ਕਿ ਇਹਨੂੰ ਕਿੰਨੀ ਕੁ ਸਿਆਣਪ ਆ, ਕਿੰਨਾ ਕੁ ਇਹਦੇ ਗੁਣ ਔਗਣ ਨੇ, ਕਿੰਨਾ ਕੁ ਇਹ ਸਿਆਣਾ ਬੰਦਾ ਗਾ, ਕਿੰਨਾ ਕੁ ਇਹ ਲੋਕਾਂ ਨਾਲ ਨਫ਼ਰਤ ਕਰਦਾ ਗਾ, ਕਿੰਨਾ ਕੁ ਪਿਆਰ ਕਰਦਾ ਗਾ। ਇੱਥੋਂ ਸਿੱਧ ਹੋ ਜਾਂਦਾ ਗਾ ਕਿ ਲੋਕਾਂ ਦੇ ਅੰਦਰ ਜਿਹੜਾ ਕਿ ਇੱਕ ਜ਼ਹਿਰ ਭਰਿਆ ਹੁੰਦਾ ਗਾ, ਉਹ ਫਿਰ ਕਿਤੇ ਨਾ ਕਿਤੇ ਬਹੁਤ ਟਾਈਮ ਲੁਕੋ ਕੇ ਰੱਖਦੇ ਨੇ, ਪਰ ਕਹਿੰਦੇ ਹੁੰਦੇ ਨਾ ਕਦੇ ਨਾ ਕਦੇ ਉਹ ਬਾਹਰ ਆ ਹੀ ਜਾਂਦਾ ਗਾ। ਜਿਸ ਤਰ੍ਹਾਂ ਕਹਿੰਦੇ ਹੁੰਦੇ ਆ ਖੂਹ ਵਿੱਚ ਦੱਬੀ ਹੋਈ ਗੱਲ, ਚਾਹੇ ਤੁਸੀਂ ਉਹਨੂੰ ਲੁਕੋ ਕੇ ਜਿੰਨਾ ਮਰਜ਼ੀ ਰੱਖ ਲਓ, ਪਰ ਉਹਨੇ ਇੱਕ ਦਿਨ ਬਾਹਰ ਆ ਹੀ ਜਾਣਾ ਗਾ। ਇਹ ਤੁਹਾਡੇ ਪਾਪਾਂ ਦਾ ਘੜਾ ਗਾ, ਇਹ ਸਮਝ ਲਓ ਕਿ ਤੁਹਾਡੇ ਪਾਪ ਨੇ ਤੁਹਾਡੇ ਧੀਆਂ ਪੁੱਤਾਂ ਨੇ ਨਹੀਂ ਪਛਾਣਨਾ, ਤੁਹਾਡਾ ਹਾਲ ਇਸ ਤਰ੍ਹਾਂ ਹੋਣਾਗਾ। ਇਹ ਤੁਸੀਂ ਮੇਰੀ ਵੀਡੀਓ ਨੂੰ ਸਾਂਭ ਕੇ ਰੱਖ ਲਿਓ, ਇਹ ਮੇਰੀ ਗੱਲ ਯਾਦ ਰੱਖ ਲਿਓ। ਜੇ ਤੁਹਾਡੇ ਦੀ ਹਾਲਤ ਨਾ ਹੋਈ, ਤੇ ਤੁਹਾਡਾ ਜਿਹੜਾ ਮੁੱਲ ਆ ਉਹ ਕੌਡੀ ਵੱਟੇ ਨਹੀਂ ਪੈਣਾਗਾ, ਕਿਉਂਕਿ ਕਿਸੇ ਦੇ ਖਿਲਾਫ ਭੌਂਕਣਾ, ਕਿਸੇ ਦੀ ਕਿਰਦਾਰ ਕੁਸ਼ੀ ਕਰਨੀ, ਉਹ ਵੀ ਗੁਰਸਿੱਖ ਪਰਿਵਾਰ ਦੀ, ਜਿਹਦੇ ਆਪ ਦੇ ਪੱਲੇ ਧੇਲਾ ਨਾ ਹੋਵੇ, ਆਪ ਦੀ ਇੱਜ਼ਤ ਆ ਜਿਹੜੀ ਉਹ ਮਿੱਟੀ ਵਿੱਚ ਰੁਲੀ ਪਈ ਹੋਵੇ, ਥਾਂ ਥਾਂ ਤੇ ਜਿਹੜੇ ਲੋਕ ਨੇ ਤੁਹਾਡੇ ਉਹ ਜਲੂਸ ਕੱਢਦੇ ਹੋਣ ਤੇ ਤੁਸੀਂ ਜੇਕਰ ਬੋਲਦੇ ਹੋ ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਸ਼ਰਮ ਮਾੜੀ ਮੋਟੀ। ਲੱਖ ਲਾਹਨਤ ਆ ਤੁਹਾਡੇ ਇਹੋ ਜਿਹੇ ਜੰਮਣ ਤੇ, ਤੁਹਾਨੂੰ ਜਿਹੜੀਆਂ ਜੰਮਣ ਵਾਲੀਆਂ ਨੇ, ਮੈਂ ਕਹਿੰਦਾ ਉਹਨਾਂ ਨੇ ਵੀ ਜਿਹੜਾ ਇੱਕ ਉਹ ਵੀ ਪਛਤਾਉਂਦੀਆਂ ਹੋਣਗੀਆਂ ਕਿ ਸਾਡੇ ਘਰ ਮੈਂ ਸੁਣਿਆ ਸੀ ਕਿ ਇਹ ਪੁੱਤਰ ਪੈਦਾ ਹੋਇਆ ਸੀ, ਲੋਹੜੀ ਵੰਡੀ, ਵਧਾਈਆਂ ਦਿੱਤੀਆਂ ਲੋਕਾਂ ਨੇ, ਬੜੇ ਜਸ਼ਨ ਮਨਾਏ, ਪਰ ਸਾਨੂੰ ਨਹੀਂ ਪਤਾ ਸੀ ਕਿ ਵੱਡਾ ਹੋਇਆ ਸਾਡਾ ਜਿਹੜਾ ਪੁੱਤ ਆ ਉਹ ਕਲਹਿਣਾ ਨਿਕਲੂਗਾ, ਉਹ ਸਾਡੇ ਹੀ ਜਿਹੜੀ ਕਾਲਖਾ ਸਾਡੇ ਮੱਥੇ ਤੇ ਟਿੱਕਾ ਲਾ ਕੇ ਜਾਊਗਾ। ਅਸੀਂ ਆਸਾਂ ਲਾਈਆਂ ਸੀ ਬੜੀਆਂ, ਪਰ ਇਸ ਕਰਕੇ ਜਿਹੜੇ ਲੋਕ ਨੇ, ਇਹ ਲੋਕ ਜਿਹੜੇ ਸਿੱਖਾਂ ਦੇ ਖਿਲਾਫ ਭੌਂਕਦੇ ਨੇ, ਸਿੱਖ ਕੌਮ ਦੇ ਵਿੱਚ ਜਿਹੜਾ ਪੈਦਾ ਹੋ ਕੇ ਜਿਹੜਾ ਸਿੱਖਾਂ ਦੇ ਖਿਲਾਫ ਜਿਹਨਾਂ ਇਹਨਾਂ ਨੇ ਸਿਰਫ ਆਪਣੇ ਪੈਸੇ ਖਾਤਰ, ਰੁਪਈਏ ਖਾਤਰ, ਕਿੱਥੇ ਲੈ ਕੇ ਜਾਓਗੇ ਰੁਪਈਆ, ਕਿੱਥੇ ਲੈ ਕੇ ਜਾਓਗੇ ਧੀਆਂ ਪੁੱਤਰ ਆਪਣੇ, ਸਭ ਕੁਛ ਇੱਥੇ ਰਹਿ ਜਾਣਾਗਾ। ਇੱਕ ਸੱਚ ਤੇ ਇੱਕ ਜ਼ਮੀਰ, ਇੱਕ ਵਾਹਿਗੁਰੂ ਦਾ ਨਾਮ ਇਹ ਪੱਲੇ ਜਾਣਾਗਾ ਤੇ ਲੋਕ ਵੀ ਤੁਹਾਨੂੰ ਮਗਰੋਂ ਯਾਦ ਕਰਨਗੇ ਕਿ ਫਲਾਨੇ ਨੇ ਭਾਈ ਆਹ ਕੰਮ ਚੰਗਾ ਕੀਤਾ ਸੀ, ਆਹ ਮਾੜਾ ਕੀਤਾ ਸੀ। ਤੁਹਾਡੀ ਲਿਸਟ ਦਾ ਹਿਸਾਬ ਕਿਤਾਬ ਮਰੇ ਤੋਂ ਬਾਅਦ ਹੁੰਦਾ ਹੁੰਦਾ ਗਾ। ਕੋਈ ਵੀ ਬੰਦਾ ਗਾ ਜਿਉਂਦੇ ਜੀ ਉਹਨੂੰ ਬੇਸ਼ੱਕ ਲੱਖ ਉਹਦੇ ਮੂੰਹ ਤੇ ਹਾਂਜੀ ਹਾਂਜੀ ਕਹੀ ਜਾਣ, ਲੱਖ ਚਾਹੇ ਉਹਨੂੰ ਬੜਾ ਜੀ ਭਲਵਾਨ ਆ, ਬੜਾ ਉਹ ਸ਼ੇਰ ਵਰਗਾ ਜੀ ਚੱਕ ਦੇ ਐਂ ਕਰਦੇ, ਪਰ ਜਦੋਂ ਤੁਹਾਡਾ ਮਰਦੇ ਆ ਤੁਸੀਂ ਨਾ, ਉਸ ਤੋਂ ਬਾਅਦ ਤੁਹਾਡਾ ਪਤਾ ਲੱਗਦਾ ਗਾ ਕਿ ਤੁਹਾਡੀ ਨੇਕੀ ਕੀਤੀ ਸੀ, ਕਿੰਨੀ ਕੁ ਨੇਤੀ ਨੇਕੀ ਕਰਕੇ ਗਏ ਹੋ ਇੱਥੇ, ਕਿੰਨਾ ਕੁ ਇੱਥੇ ਗੰਦ ਪਾ ਕੇ ਗਏ ਹੋ। ਤੇ ਉਹ ਤੁਹਾਡੇ ਧੀ ਪੁੱਤਰ ਵੀ ਦੱਸਦੇ ਆ ਤੇ ਦੱਸਣਗੇ ਵੀ ਗਾਹਾਂ ਦੀ ਗਾਹਾਂ। ਤੇ ਮੇਰੀ ਬੇਨਤੀ, ਅੱਜ ਉਹਦੀ ਜਿਹੜੀ ਪਤਨੀ ਆ ਹਰਪ੍ਰੀਤ ਸਿੰਘ ਦੀ, ਉਹਨੇ ਵੱਡੇ ਖੁਲਾਸੇ ਕੀਤੇ ਨੇ, ਇਹੀ ਇਲਜ਼ਾਮ ਲੋਕਾਂ ਤੇ ਉਹਨੇ ਵੀ ਲਾਏ ਨੇ। ਉਹਨਾਂ ਨੇ ਵੀ ਇਹ ਡਟ ਕੇ ਕਿਹਾ ਕਿ ਲੋਕਾਂ ਦਾ ਭੌਂਕਣਾ ਗਾ, ਕੁੱਤਿਆਂ ਵਾਲਾ ਵਾਂਗੂ ਭੌਂਕਣਾ ਇਹਨਾਂ ਨੇ। ਇਹਨਾਂ ਨੇ ਕਿਸੇ ਪਰਿਵਾਰ ਦੀ ਪਰਵਾਹ ਨਹੀਂ ਕਰਨੀ ਕਿ ਉਹ ਗੁਰਸਿੱਖ ਪਰਿਵਾਰ ਆ। ਇਹਨਾਂ ਨੇ ਕਿਸੇ ਆ ਕੇ ਨਹੀਂ ਪੁੱਛਿਆ ਕਿ ਉਹਦੀ ਪਤਨੀ ਕਿੱਥੇ ਰਹਿੰਦੀ ਹੈ, ਕਿੱਥੇ ਨਹੀਂ ਰਹਿੰਦੀ। ਕਹਿੰਦੀ ਘਰੇ ਬੈਠ ਕੇ ਜਿਹੜੇ ਨੇ ਇਹ ਲੋਕ ਸਿਰਫ ਇੱਕ ਜ਼ਹਿਰ ਹੀ ਉਗਲ ਸਕਦੇ ਨੇ, ਹੋਰ ਇਹਨਾਂ ਕੋਲੇ ਪੱਲੇ ਇਹਨਾਂ ਦੇ ਧੇਲਾ ਨਹੀਂ। ਉਹਨਾਂ ਦੀ ਪਤਨੀ ਦਾ ਅੱਜ ਜਿਹੜਾ ਵੱਡਾ ਬਿਆਨ ਸਾਹਮਣੇ ਆਇਆਗਾ, ਉਹਨਾਂ ਦੇ ਜਿਹੜਾ ਪੁਲਿਸ ਵੱਲੋਂ ਬੇਸ਼ੱਕ ਆਪਣਾ ਅਦਾਲਤ ਵੱਲੋਂ ਭਾਈ ਹਰਪ੍ਰੀਤ ਸਿੰਘ ਮਾਮਲੇ ਦੇ ਵਿੱਚ ਪੁਲਿਸ ਨੂੰ ਰਿਮਾਂਡ ਨਹੀਂ ਦਿੱਤਾ ਗਿਆ। ਹੁਣ ਇੱਥੇ ਇੱਕ ਗੱਲ ਹੋਰ ਕਹੀ ਹੈ ਉਹਨਾਂ ਦੀ ਪਤਨੀ ਨੇ, ਕਹਿੰਦੀ ਕਿ ਜਿਹੜਾ ਪਿੰਡਾਂ ਦੇ ਪਿੰਡਾਂ ਵਿੱਚ ਜਿਹੜੇ ਨਸ਼ਾ ਵਿਕਦਾ ਗਾ, ਉਹਨੂੰ ਫੜਨ ਦੇ ਵਿੱਚ ਜਿਹੜੀ ਸਰਕਾਰ ਆ ਉਹ ਨਕਾਬ ਹੋਈ ਆ। ਨਕਾਬ ਹੋਣ ਕੇ ਕਰਕੇ ਉਹਦਾ ਜਿਹੜਾ ਵਿਰੋਧ ਸੀ ਸਰਕਾਰ ਦਾ, ਲਗਾਤਾਰ ਪ੍ਰਸ਼ਾਸਨ ਦਾ ਵੱਧ ਰਿਹਾ ਸੀ। ਲੋਕਾਂ ਵੱਲੋਂ ਜਿਹੜੇ ਉਹਨਾਂ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਟਾਸ ਕਸੇ ਜਾ ਰਹੇ ਸੀ, ਲੱਖ ਲਾਹਨਤਾਂ ਪਾਈਆਂ ਜਾ ਰਹੀਆਂ ਸੀ ਤੇ ਪੁਲਿਸ ਨੂੰ ਵੀ ਜਿਹੜਾ ਘੇਰਿਆ ਜਾ ਰਿਹਾ ਸੀ, ਪ੍ਰਸ਼ਾਸਨ ਨੂੰ ਘੇਰਿਆ ਜਾ ਰਿਹਾ ਸੀ। ਲੋਕਾਂ ਨੇ ਥਾਂ ਥਾਂ ਤੇ ਜਿਹੜਾ ਨਸ਼ਾ ਲੋਕਾਂ ਵੱਲੋਂ, ਆਮ ਨੌਜਵਾਨਾਂ ਵੱਲੋਂ ਫੜਿਆ ਜਾਂਦਾ ਸੀ। ਸਾਰਾ ਕੁਛ ਨੂੰ ਛੁਪਾਉਣ ਵਾਸਤੇ ਆਪਣਾ ਜਿਹੜਾ ਕਿ ਇਹਨਾਂ ਸਰਕਾਰਾਂ ਤੋਂ ਆਪਣਾ ਕੰਮ ਤਾਂ ਨਹੀਂ ਪੂਰਾ ਹੋਇਆ, ਪਰ ਉਹਨੂੰ ਬਚਾਉਣ ਵਾਸਤੇ, ਇੱਕ ਉਹਦੇ ਤੇ ਪਰਦਾ ਪਾਉਣ ਵਾਸਤੇ ਇੱਕ ਉਹਨਾਂ ਨੇ ਇਹ ਤਹਈਆ ਕੀਤਾ, ਇਹ ਉਪਰਾਲਾ ਕੀਤਾ ਕਿ ਆਪਾਂ ਇਸ ਪਰਿਵਾਰ ਦਾ ਜਿਹੜਾ ਨੌਜਵਾਨ ਆ ਇਹਨੂੰ ਚੱਕੀਏ, ਇਹ ਤਾਂ ਜਿਹੜਾ ਆ ਦਿਖਾਈਏ ਦੀ ਕਿਰਦਾਰ ਕੁਸ਼ੀ ਕੀਤੀ ਕਰੀਏ ਤਾਂ ਫਿਰ ਸਾਰੇ ਲੋਕਾਂ ਦਾ ਜਿਹੜਾ ਧਿਆਨ ਆ ਭਟਕਾਇਆ ਜਾਵੇ, ਤਾਂ ਸਾਰਾ ਧਿਆਨ ਜਿਹੜਾ ਇਸ ਪਰਿਵਾਰ ਵੱਲ ਲਾਇਆ ਜਾਵੇ। ਹੋਇਆ ਵੀ ਬਿਲਕੁਲ ਇਦਾਂ ਹੀ ਆ। ਸਰਕਾਰ ਇਹਦੇ 'ਚ ਨਾਕਾਮ ਰਹੀ ਆ, ਸਾਰੀਆਂ ਸਰਕਾਰਾਂ ਨਾਕਾਮ ਰਹੀਆਂ ਨੇ ਨਸ਼ੇ ਦੇ ਮੁੱਦੇ ਤੇ। ਅੱਜ ਵੀ ਨਸ਼ਾ ਪਿੰਡ ਪਿੰਡ ਵਿੱਚ ਵਿਕ ਰਿਹਾ ਹੈਗਾ। ਪ੍ਰਸ਼ਾਸਨ ਨੂੰ ਸਾਰਾ ਪਤਾ, ਦੱਸੋ ਕਿਹੜੇ ਵੱਡੇ ਵੱਡੇ ਸਮਗਲਰ ਬੈਠੇ ਨੇ ਇੱਥੇ, ਕਿਹੜਾ ਫੜਿਆ ਹੈਗਾ ਤੁਸੀਂ? ਸਿਰਫ ਇਹ ਲੋਕਾਂ ਦਾ ਧਿਆਨ ਪ੍ਰਗਟ ਭੜਕਾਉਣ ਦੇ ਲਈ ਜਿਹੜਾ ਇਹ ਸਾਰਾ ਕਾਰਾ ਕੀਤਾ ਗਿਆ ਹੈਗਾ। ਤੇ ਹੁਣ ਤਾਂ ਉਹਨਾਂ ਦੀ ਪਤਨੀ ਨੇ ਵੀ ਆ ਕੇ ਜਿਹੜਾ ਬਿਆਨ ਦੇ ਦਿੱਤਾ। ਹੁਣ ਤਾਂ ਇਹਨਾਂ ਨੂੰ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਗਾ। ਤੁਸੀਂ ਇਸ ਵੀਡੀਓ ਨੂੰ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।